ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦਾ Kirti ਨਾਲ। ਅੱਜ ਅਸੀਂ ਪਹੁੰਚਾਂਗੇ ਪੰਜਾਬੀ ਯੂਨੀਵਰਸਿਟੀ। ਇੱਥੇ ਗੈਸਟ ਫੈਕਲਟੀ ਨੇ ਜਿਹੜਾ ਗੇਟ ਬੰਦ ਕੀਤਾ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਇੱਕ ਵੱਜ ਚੁੱਕਿਆ। ਇੱਕ ਵੱਜਣ ਦੇ ਉੱਤੇ ਗੈਸਟ ਫੈਕਲਟੀ ਦੇ ਅਧਿਆਪਕਾਂ ਨੂੰ ਅ, ਭਰੋਸਾ ਦਿਵਾਉਣ ਦੇ ਲਈ ਪ੍ਰਸ਼ਾਸਨ ਆਇਆਗਾ। ਉਹ ਭਰੋਸਾ ਕੀ ਦਵਾ ਕੇ ਜਾਂਦੇ ਆ ਤੇ ਜਿਹੜਾ ਧਰਨਾ ਉਹਦਾ ਅੱਗੇ ਕੀ ਬਣਦਾਗਾ, ਉਹ ਆਪਾਂ ਅੱਗੇ ਦੇਖਦੇ ਹਾਂ।
ਤੁਹਾਡੀ ਮੀਟਿੰਗ ਜਿਹੜੀ ਹੈ ਕੈਬਨਿਟ ਸਬ ਕਮੇਟੀ ਦੀ, ਉਹ ਤੁਹਾਨੂੰ ਦਵਾ ਰਹੇ ਹਾਂ। Thank you, thank you sir.
ਦੋਸਤੋ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ, ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਦਸ ਸਤੰਬਰ ਆ ਰਹੀ ਹੈ, ਅੱਜ ਲਗਭਗ ਹਫ਼ਤੇ ਬਾਅਦ ਆਪਣੇ ਸਬ ਕਮੇਟੀ ਨਾਲ ਮੀਟਿੰਗ ਹੋਣੀ ਹੈ। ਸਬ ਕਮੇਟੀ ਮੀਟਿੰਗ ਉਹ ਹੈ, ਪੰਜਾਬ ਦੇ ਸੀਐਮ ਨੇ ਕਮੇਟੀ ਬਣਾਈ ਹੈ ਬਾਈ ਰੂਲ। ਉਹ ਤਿੰਨ ਮੰਤਰੀ ਦੇ ਵਿੱਚ ਮੀਟਿੰਗ ਵਿੱਚ ਕਮੇਟੀ ਵਿੱਚ ਹੈਗੇ ਨੇ। ਉਹ ਸੀਐਮ ਦੀ ਨਿਚਲੀ ਕਮੇਟੀ ਹੈ, ਉਹਦੇ ਸੀਐਮ ਹੈ। ਉਹ ਕਮੇਟੀ ਤੋਂ ਬਾਅਦ, ਮੀਟਿੰਗ ਹੋਣ ਤੋਂ ਬਾਅਦ ਗੱਲ ਸੀਐਮ ਕੋਲ ਜਾਂਦੀ ਹੈ, ਕਿਉਂਕਿ ਜਿਹੜੇ ਕਿਸਾਨ ਵੀ ਨੇ, ਪਹਿਲਾਂ ਉਹਨਾਂ ਮੀਟਿੰਗ ਸਬ ਕਮੇਟੀ ਨਾਲ ਹੁੰਦੀਆਂ ਨੇ। ਹੁਣ ਮੀਟਿੰਗਾਂ ਤੋਂ ਸੀਐਮ ਸਬ ਕਮੇਟੀ ਗਲਾਈ ਹੋਈ ਮੀਟਿੰਗ ਕਰਨ ਵਾਸਤੇ, ਧਰਨੇ ਮੁਜ਼ਾਹਰੇ ਵਾਸਤੇ। ਆਪਾਂ ਨੂੰ ਸਬ ਕਮੇਟੀ ਮੀਟਿੰਗ ਮਿਲੀ ਹੈ ਤੇ ਮਿਲੀ ਸਾਨੂੰ ਉਹਨੇ ਦਸ ਤਰੀਕ ਨੂੰ। ਆਪਣਾ ਆਸਾਮ ਤੱਕ ਜਦੋਂ ਸੈਸ਼ਨ ਖਤਮ ਹੁੰਦਾ ਹੈ, ਜਦੋਂ ਵੀ ਲੈਟਰ ਆ ਜਾਣਾ ਹੈ ਮੀਟਿੰਗ ਬਾਰੇ। ਉਹ ਕਹਿੰਦੇ ਵੀ ਜਿਹੜਾ ਐਫਐਮ ਸਾਹਿਬ ਨੇ, ਫਾਈਨੈਂਸ ਮਿਨਿਸਟਰ ਨੇ, ਉਹ ਸੈਸ਼ਨ ਵਿੱਚ ਅੰਦਰ ਨੇ, ਤੇ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਤੁਹਾਨੂੰ ਲੈਟਰ ਆ ਜਾਣਾ ਹੈ। ਟਾਈਮ ਉਹਦੇ ਵਿੱਚ ਆਊਗੀ। ਇਹ ਕੇਸ ਸਾਹਮਣੇ ਬੋਲ ਗਏ ਦਸ ਸਤੰਬਰ ਮੀਟਿੰਗ ਦਾ। ਜੇ ਕਿ ਸਾਡੀ ਮੀਟਿੰਗ ਅੱਗੇ ਪਿੱਛੇ ਪੋਸਟਪੋਨ ਹੁੰਦੀ ਹੈ, ਉਹ ਤੋਂ ਬਾਅਦ ਸਾਡੀ ਮੀਟਿੰਗ ਦਸ ਸਤੰਬਰ ਨੂੰ ਨਾ ਹੋਈ, ਫਿਰ ਅਸੀਂ ਮਜਬੂਰ ਤੇ ਪ੍ਰੋਡਕਸ਼ਨ ਨੂੰ ਲੈਣਾ ਪੈਣਾ ਹੈ। ਅਸੀਂ ਦੁਬਾਰੇ ਪੱਕੀ ਯੂਨੀਵਰਸਿਟੀ ਬੰਦ ਕਰ ਦੇਣੀ, ਇੱਥੇ ਆ ਕੇ ਬੈਠਾਂਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੁਬਾਰੇ ਨੋਟ ਕਰ ਲਵੇ ਵੀ ਦਸ ਸਤੰਬਰ ਦਸ ਸਤੰਬਰ ਹੀ ਉਹ ਮੀਟਿੰਗ ਹੋਵੇ, ਉਹ ਤੋਂ ਅੱਗੇ ਨਾ ਹੋਵੇ। ਜਿਹੜੀ ਮੀਟਿੰਗ ਅੱਗੇ ਜਾਂਦੀ ਹੈ ਤਾਂ ਫਿਰ ਉਹ ਦਸ ਸਤੰਬਰ ਨੂੰ ਅਸੀਂ ਇੱਥੇ ਬੈਠਾਂਗੇ ਆ ਕੇ, ਉਹ ਤੱਕ ਅਸੀਂ ਉੱਠਦੇ ਨਹੀਂ ਹੈਗੇ ਜਦੋਂ ਪ੍ਰਵਾਨਗੀਆਂ ਫਿਰ ਆਉਂਦੀਆਂ ਹੈਗੀਆਂ। ਦਸ ਮਤਲਬ ਦਸ ਸਤੰਬਰ। ਹੁਣ ਆਪਾਂ ਧਰਨਾ ਇੱਥੋਂ ਦੁਬਾਰੇ ਆਪਾਂ ਇੱਥੇ ਬੈਠੇ ਚੱਲ ਜਾਂਦੇ ਹਾਂ ਵੀਹ ਦਫ਼ਤਰ ਅੱਗੇ। ਧਰਨਾ ਆਪਾਂ ਕੰਟੀਨਿਊ ਨਹੀਂ ਚੱਲਣਾ ਹੈ, ਜੋ ਉਹਨੇ ਮੰਗ ਨਹੀਂ ਮੰਨੀ ਜਾਂਦੀ ਹੈ ਕਿ ਧਰਨਾ ਲਾ ਕੇ ਰੱਖਣਾ ਹੈ। ਹੁਣ ਆਪਾਂ ਗੇਟ ਖੋਲ੍ਹਦੇ ਹਾਂ ਤੇ ਆਪਾਂ ਦਫ਼ਤਰ ਦੇ ਵੀ ਦਫ਼ਤਰ ਅੱਗੇ ਜਾਂਦੇ ਹਾਂ ਤੇ ਅੱਗੇ ਆਪਣੀ ਉੱਥੇ ਜਾ ਕੇ ਤੈਅ ਕਰਦੇ ਹਾਂ, ਮੀਟਿੰਗ ਕਰਦੇ ਹਾਂ ਆਪਣੀ ਜਨਰਲ ਬੋਡੀ ਦੀ, ਅੱਗੇ ਕੀ ਕਰਨਾ ਹੈ। ਬਾਕੀ ਸਾਰੇ ਜਥੇਬੰਦੀਆਂ ਦਾ, ਮੁਲਾਜ਼ਮ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਹੋਰ ਵੀ ਜੋ ਸੱਜਣ ਸਾਡੀ ਸਪੋਰਟ ਤੇ ਆਏ ਨੇ, ਅਸੀਂ ਸਭ ਧੰਨਵਾਦ ਕਰਦੇ ਹਾਂ। ਸਾਡੀ ਇੱਕ ਆਵਾਜ਼ ਤੇ ਤੁਸੀਂ ਸਾਡੇ ਨਾਲ ਡਟ ਕੇ ਖੜੇ ਹੋ, ਅਸੀਂ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਆਪਣੇ ਮੁਲਾਜ਼ਮ ਨੇ, ਦਿਵਿਆਂਗ ਕਰਮਚਾਰੀ ਯੂਨੀਅਨ ਦੇ ਨੇ, ਇਹ ਵੀ ਆਪਣੀ ਸਪੈਸ਼ਲ ਸਵੇਰ ਤੋਂ ਖੜੇ ਨੇ, ਗਰਮੀ ਸਾਡੇ ਨਾਲ ਖੜੇ ਨੇ, ਇੱਥੇ ਆਪਣੇ ਨਾਲ ਡਟੇ ਰਹੇ ਨੇ। ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ ਇਹਨਾਂ ਦਾ, ਕਿਉਂਕਿ ਜੋ ਸਾਡੇ ਲਈ ਇਹਨਾਂ ਕੀਤਾ ਹੈ, ਜੋ ਸਾਡੇ ਸੰਘਰਸ਼ ਆ ਗਿਆ ਮੋਢਾ ਮੋਢਾ ਲਾਇਆ ਹੈ। ਅਸੀਂ ਨਾ ਪਰ ਉਹ ਸ਼ਬਦ ਨਹੀਂ ਹੈਗੇ ਵੀ ਅਸੀਂ ਨਾ ਕਿਹੜੇ ਹਿਸਾਬ ਦੇ ਮਤਲਬ ਉਹਨਾਂ ਦਾ ਸ਼ੁਕਰੀਆ ਕਰੀਏ। ਉਹ ਤੋਂ ਬਾਅਦ ਅਸੀਂ ਹੁਣ ਧੰਨਵਾਦ ਥਾਂ ਚੱਲਦੇ ਹਾਂ ਸਾਰੇ ਉੱਥੇ, ਆਓ ਗੱਲਬਾਤ ਕਰਦੇ ਹਾਂ ਤੇ ਲੰਗਰ ਪਾਣੀ ਛਕਦੇ ਹਾਂ। ਬਾਕੀ ਹੋਰ ਸਾਥੀ ਵੀ ਉੱਥੇ ਪਹੁੰਚਣ ਜੀ। ਧੰਨਵਾਦ ਤੁਹਾਡਾ ਸਭ ਦੁਬਾਰੇ ਜੀ। ਓਕੇ।